ਦੋਸਤੋ, ਕੈਨੇਡਾ ਦੇ ਸਰੀ ਸ਼ਹਿਰ ਦੀ ਤਸਵੀਰ ਦਿਖਾਉਣੇ ਆ ਤੇ ਇੱਥੇ ਟਰੱਕ ਤੇ ਟਰੱਕਾਂ ਦੇ ਜਿਹੜੇ ਮਕੈਨਿਕ ਆ, ਬਕਾਇਦਾ ਮੋਬਾਇਲ ਵੈਨਾਂ ਇਹਨਾਂ ਤੇ ਮਕੈਨਿਕਾਂ ਕੋਲੇ ਤੇ ਹਨੀ ਸਨਪ੍ਰੀਤ ਹਨੀ ਬੱਲੂਆਣੇ ਤੋਂ ਸਾਡੇ ਪਰਮ ਮਿੱਤਰ ਨੇ, ਬਠਿੰਡੇ ਦਾ ਪਿੰਡ ਆ ਜੀ ਬੱਲੂਆਣਾ।
ਲਓ ਵੀ ਦੋਸਤੋ, ਇਹ ਕਹਿੰਦੇ ਮੋਬਾਇਲ ਵੈਨ ਤੇ ਕੰਮ ਕਰਨਾ। ਇਹ ਆ।
ਤੇ ਇਹਨਾਂ ਨਾਲ ਮੈਂ ਆਇਆ ਸੀਗਾ ਵੇਖਣ ਵੀ ਕਿਵੇਂ ਇਹ ਜਿਵੇਂ ਜਾਂਦੇ ਆ ਲੋਕੇਸ਼ਨ 'ਤੇ, ਕੋਈ ਗੱਡੀ ਕਿਤੇ ਖਰਾਬ ਹੁੰਦੀ ਆ ਉੱਥੇ ਜਾਂਦੇ ਆ ਹਨਾ, ਜਾਂ ਇਹ ਹੁਣ ਅਸੀਂ ਇੱਕ ਖੇਤ 'ਚ ਆਏ ਆ ਫਾਰਮ ਹਾਊਸ 'ਤੇ, ਤੇ ਉੱਥੇ ਕੋਈ ਬੱਸ ਆ ਜਿਹੜੀ ਆਹ ਇਹ ਕੋਈ ਉਹਦੀ ਖਰਾਬੀ ਸੀ ਕਿਸੇ ਤਰ੍ਹਾਂ ਦੀ ਟਰੱਕ ਦੀ ਜਾਂ ਹੋਰ ਕੋਈ ਕੰਮ, ਤੇ ਇਹ ਹਣੀ ਦੇਖ ਰਿਹਾ ਮਕੈਨਿਕ ਹੈ। ਤੇ ਬਕਾਇਦਾ ਇਹਨਾਂ ਨੂੰ ਐਡਰੈਸ ਪਾਉਣੀ ਪੈਂਦੀ ਹੈ, ਬਕਾਇਦਾ ਜਿਹੜੇ ਸੇਫਟੀ ਪਹਿਲਾਂ। ਇਹ ਮੋਬਾਇਲ ਵੈਨ ਆ ਜਿਹੜੇ ਹਣੀ ਆ ਸਾਡੇ ਬੱਲੂਆਣੇ ਵਾਲੇ ਇਹਨਾਂ ਤੇ ਉਹ ਹਾਂ ਇਹ ਟਰੱਕ ਵਗੈਰਾ ਜਿਹੜਾ ਸਮਾਨ ਸੱਪਾ ਢੋਂਦੇ ਆ। ਇੱਧਰ ਬੇਸਮੈਂਟ ਆ ਤੇ ਇੱਥੇ ਜਿਹੜੇ ਮਜ਼ਦੂਰ ਆ ਨਾ ਜੀ ਉਹ ਵੀ ਕਾਰਾਂ ਤੇ ਆਉਂਦੇ ਆ। ਇਹ ਗੱਲ ਨਹੀਂ ਵੀ ਇੱਥੇ ਉਹ ਮਜ਼ਦੂਰ ਆਪਣੇ ਵਾਲਾ ਕੰਮ ਹੈ ਨਹੀਂ, ਤੇ ਬਕਾਇਦਾ ਕਦਰਾਂ ਮਜ਼ਦੂਰਾਂ ਦੀ ਇੱਥੇ ਪੂਰੀ ਲੇਬਰ ਦੀ। ਤੇ ਆਹ ਜਿਹੜਾ ਹੁਣ ਬੱਸਾਂ ਇੱਥੇ ਜਿਹੜੀਆਂ ਇਹਨਾਂ ਨੂੰ ਬੱਸਾਂ ਤੋਂ ਲੈ ਕੇ ਵੀ ਜਾਂਦੇ ਆ ਬੱਸਾਂ ਤੇ। ਆਹ ਤਾਂ ਟਰੱਕ ਆ ਦੂਜਾ, ਇਹ ਬੱਸ ਆ, ਇਹ ਹੁਣ ਰਿਪੇਅਰ ਹੋਈ ਜਾਂਦੀ ਆ, ਬਾਈ ਹਣੀ ਕਰੀ ਜਾਂਦਾ ਇਹਦੀ। ਤੇ ਆਹ ਸਾਰੀ ਅੰਦਰੋਂ ਆ, ਆਹ ਦੇਖੋ ਜੀ ਏਸੀ ਬੱਸ ਆ ਜੀ। ਅੱਗੇ ਜਾ ਕੇ ਗਰਮੀ ਹੋ ਜਾਣੀ ਆ, ਫਿਰ ਇਹਦੇ 'ਚ ਲੈ ਕੇ ਆਉਂਦੇ ਆ ਤੇ ਇਹਦੇ 'ਚ ਛੱਡ ਕੇ ਆਉਂਦੇ ਆ। ਬਹੁਤ ਵਧੀਆ ਪ੍ਰਬੰਧ ਆ। ਤੇ ਆਹ ਬੱਸ ਆ ਜੀ, ਇਹੋ ਜਿਹੀਆਂ ਬੱਸਾਂ ਕਈ ਆ, ਇੱਕ ਨਹੀਂ ਬਹੁਤ ਬੱਸਾਂ। ਤੇ ਹੁਣ ਇਹ ਇਹਦਾ ਅਜੇ ਰਿਪੇਅਰ ਕਰੀ ਜਾਂਦੇ ਆ। ਆਉਂਦੇ ਆ ਮੈਨੇਜਰ ਸਾਹਿਬ ਆਉਂਦੇ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਇਹੋ ਜਿਹੀਆਂ ਬਾਹਰੋਂ ਬੱਸਾਂ ਇਹ ਇਹਨੂੰ ਬੱਸ ਕਹਿੰਦੇ, ਇਹਦੇ 'ਚ ਬਹਿੰਦੇ ਆ ਸਾਰੇ। ਤੇ ਆਹ ਮੋਬਾਈਲ ਵੈਨ ਆ ਜਿੱਥੇ ਇਹਦੇ 'ਚ ਸਾਰਾ ਵਰਕਸ਼ਾਪ, ਜਿਵੇਂ ਕੋਈ ਰਿਪੇਅਰ ਦਾ ਕੰਮ, ਸੰਦਾ ਸਭ ਕੁਛ ਇੱਥੇ ਹੀ ਆ। ਇਹ ਬੱਸਾਂ, ਇਹ ਸਾਰੇ ਫਾਰਮ ਆ ਵੱਡੇ ਵੱਡੇ।
ਬਹੁਤ ਮਸ਼ੀਨਰੀ ਦਾ ਪ੍ਰਬੰਧ ਕਰਨਾ ਪੈਂਦਾ ਹੁੰਦਾ ਜੀ। ਵੱਡੀਆਂ ਵੱਡੀਆਂ ਕਰੇਨਾਂ, ਜਿਹਦੇ ਤੋਂ ਉੱਚੀਆਂ ਆਹ ਘਰ ਪੈਣੇ, ਜਦੋਂ ਛੱਤਾਂ ਪੈਣੀਆਂ ਇਹਦੀਆਂ। ਇਹ ਇੱਥੇ ਆਹ ਕੰਧਾਂ ਕੱਢਣੀਆਂ, ਜਿਵੇਂ ਆਹ ਆਹ ਵੇਖੋ ਬਣੇ ਤਣੇ ਆਹ ਕੰਧਾਂ ਜਿਵੇਂ ਆਪਾਂ ਕੱਢਣੀ ਹੁੰਦੀਆਂ ਨੇ, ਇਹ ਆ ਸਿਸਟਮ। ਤੇ ਇਹਦੇ 'ਚ ਆਉਂਦਾ ਸਾਰਾ ਸਮਾਨ। ਆਹ ਵੈਨ ਆ, ਤੁਹਾਨੂੰ ਵੈਨ ਵੀ ਦਿਖਾ ਦਈਏ ਅੰਦਰੋਂ। ਇਹ ਮੋਬਾਇਲ ਵੈਨ ਆ, ਜਾਣੀ ਕਿ ਆਪਾਂ ਕੋਈ ਦੁਕਾਨ ਖੋਲ੍ਹ ਲੈਂਦੇ ਹਾਂ ਅਤੇ ਇੱਥੇ ਇਹ ਆ ਵੀ ਜਿੱਥੇ ਕੰਮ ਹੁੰਦਾ, ਕੋਈ ਸਮਾਨ ਉਹਨਾਂ ਦਾ ਰਿਪੇਅਰ ਕਰਨੀ ਹੁੰਦੀ ਆ, ਅਤੇ ਇੱਥੇ ਹੀ ਇਹ ਸਾਰਾ ਸਿਸਟਮ ਹੈ ਇਹਦਾ। ਉੱਤੇ ਚੜ੍ਹਦੇ ਹਾਂ ਜੀ ਆਪਾਂ, ਤੁਹਾਨੂੰ ਉੱਤੋਂ ਦਿਖਾਉਣਾ ਮੈਂ। ਲਓ ਜੀ, ਮੈਂ ਚੜ੍ਹ ਗਿਆ ਉੱਪਰ। ਹਾਂ, ਟੂਲ ਬਾਕਸ ਹੈ ਇਹਨਾਂ ਦਾ। ਜੋ ਕੁਛ ਵੀ ਕਰਨਾ ਜੀ ਇੱਥੇ, ਇਹ ਸਾਰਾ ਸਮਾਨ, ਇਹ ਸਾਰਾ ਇੱਥੋਂ ਸਮਾਨ ਆ ਜੀ ਇਹਦਾ। ਅਤੇ ਹਣੀ ਇੱਥੇ ਭਾਈ ਕੰਮ ਕਰਦਾ ਅਤੇ ਸਾਰੇ ਖੇਤਾਂ 'ਚ ਕੰਮ ਆਏ ਨਹੀਂ ਵੀ ਆਪਣੇ ਕੋਈ ਚੀਜ਼ ਖਰਾਬ ਹੋ ਗਈ ਅਤੇ ਸੜਕਾਂ 'ਤੇ ਲਈ ਫਿਰਨਗੇ ਲੋਕ। ਅਤੇ ਇਹ ਆਹਾ ਇਹਨਾਂ ਦਾ ਸਿਸਟਮ ਆ ਵੀ ਉੱਥੇ ਜਾ ਕੇ ਰਿਪੇਅਰ ਕਰਨੀ ਹੁੰਦੀ ਹੈ। ਇਹ ਵੱਡੀ ਤਕਨੀਕ ਹੈ ਇਹ। ਹਾਂ, ਟੂਲ ਆ, ਸਮਾਨ ਆ ਸਾਰਾ। ਅਤੇ ਜੇ ਕੋਈ ਸਪੇਅਰ ਪਾਰਟ ਦੀ ਲੋੜ ਹੁੰਦੀ ਇਹਨਾਂ ਕੋਲ ਸਪੇਅਰ ਪਾਰਟ ਉਸ ਹਿਸਾਬ ਨਾਲ ਵੇਖ ਲੈਂਦੇ ਆ ਵੀ ਕਿਹੜੀ ਚੀਜ਼ ਦੀ ਲੋੜ ਆ, ਅਤੇ ਫਿਰ ਇਹ ਲੈ ਵੀ ਆਉਂਦੇ ਆ। ਫਿਰ ਇੱਥੇ ਆ ਕੇ ਹੀ ਬਦਲਦੇ ਆ ਜੀ ਸਾਰਾ ਕੁਝ। ਜਿਹੜਾ ਸਮਾਨ ਪਾਉਣਾ ਨਾ, ਪਹਿਲਾਂ ਚੈੱਕ ਕਰਦੇ ਆ ਜੀ ਵੀ ਇਹਨੂੰ ਕੀ ਲੋੜ ਸਪੇਅਰ ਦੀ, ਸਪੇਅਰ ਪਾਰਟ ਦੀ ਕਿਹੜੇ ਦੀ ਲੋੜ ਆ, ਅਤੇ ਫਿਰ ਉਸ ਹਿਸਾਬ ਨਾਲ ਸਪੇਅਰ ਪਾਰਟ ਆਉਂਦਾ। ਆਹ ਹੁਣ ਬਥੇਰਾ ਵੱਡਾ ਸਿਸਟਮ ਆ ਜੀ, ਇਹ ਕੋਈ ਛੋਟਾ ਨਹੀਂ। ਇਹਨੂੰ ਕਹਿੰਦੇ ਆ ਜੀ ਮੋਬਾਇਲ ਵੈਨ, ਯਾਨੀ ਕਿ ਜਿੱਥੇ ਜਾਣਾ ਹੋਊਗਾ, ਕੋਈ ਰਿਪੇਅਰ ਦੀ ਲੋੜ ਪੈਂਦੀ ਹੈ, ਉੱਥੇ ਇਹ ਆਪ ਹੀ ਆਪਦਾ ਸਮਾਨ ਲੈ ਕੇ ਤਾਮ ਝਾਮ ਜਿਹੜਾ ਟੂਲ ਆਪਦੇ ਸੰਦ ਆ ਰਿਪੇਅਰ ਕਰਨ ਵਾਲੇ, ਉਹ ਸਾਰੇ ਲੈ ਜਾਂਦੇ ਆ। ਆਹ ਜਿਹੜਾ ਮੋਬਾਇਲ ਵਗੈਰਾ ਬਦਲਣਾ ਹੁੰਦਾ, ਆਹ ਮੋਬਾਇਲ ਨਵੀਆਂ ਕਿੰਨੀਆਂ ਨਵਾਂ ਦੇਣਾ ਹੁੰਦਾ, ਆਹ ਫਿਲਟਰ ਫੁਲਟਰ ਜੋ ਕੁਛ ਵੀ ਆ, ਇਹਨਾਂ ਕੋਲੇ ਆਪਦਾ ਸਮਾਨ ਵੀ ਹੁੰਦਾ। ਇੱਥੇ ਸਪੇਅਰ ਪਾਰਟ ਦੀਆਂ ਦੁਕਾਨਾਂ ਵੱਡੀਆਂ ਬਣੀਆਂ ਗੋਰਿਆਂ ਦੀਆਂ ਅਤੇ ਹੋਰ ਆਪਣੇ ਪੰਜਾਬੀਆਂ ਦੀਆਂ। ਅਤੇ ਇਹਨੂੰ ਕਹਿੰਦੇ ਆ ਮੋਬਾਇਲ ਵੈਨ। ਹਾਂ, ਆਪਣੀ ਮੰਨ ਲਓ ਜਿਹੜੇ ਸਪੇਅਰ ਪਾਰਟਾਂ 'ਤੇ ਸਮਾਨ ਦੁਕਾਨਾਂ 'ਤੇ ਹੁੰਦੇ ਆ, ਅਤੇ ਆਹ ਇਹਨਾਂ ਦੇ ਟੂਲ ਵਗੈਰਾ ਅਤੇ ਆਹ ਸਾਰਾ ਸਮਾਨ ਆ ਜੀ, ਚਾਬੀਆਂ ਪਾਨੇ। ਬਹੁਤ ਵੱਡਾ ਜੀ ਇਹ ਬੜਾ ਸਿਸਟਮ ਆ ਜੀ। ਆਹ ਵੇਖੋ, ਇੱਥੇ ਕੋਈ ਵੈਲਡਿੰਗ ਕਰਨੀ ਹੈ, ਗੈਸ ਵੈਲਡਿੰਗ ਕਰਨੀ ਹੈ, ਪੂਰੀ ਸੇਫਟੀ ਰਹਿ ਕੇ। ਸੇਫਟੀ ਇੱਥੇ ਸਭ ਤੋਂ ਪਹਿਲਾਂ ਜ਼ਰੂਰੀ, ਸੁਰੱਖਿਆ ਤਾਂ ਸਭ ਤੋਂ ਸੁਰੱਖਿਆ ਸਭ ਤੋਂ ਜ਼ਰੂਰੀ ਹੈ ਪਹਿਲਾਂ। ਅਤੇ ਆਹ ਜਿਹੜਾ ਆਹ ਦੇਖੋ, ਇਹ ਵੀ ਮੈਨੂੰ ਲੱਗਦੀ ਗੈਸ, ਹਾਂ ਇਹ ਵੀ ਸਾਰਾ ਇਹਨਾਂ ਦਾ ਸਿਸਟਮ ਆ। ਬਾਕੀ ਕਰਾਂਗੇ ਗੱਲ ਆਪਾਂ, ਹਨੀ ਨਾਲ ਵੀ ਕਰਾਂਗੇ ਗੱਲ, ਉਹ ਤੋਂ ਵੀ ਪੁੱਛਾਂਗੇ ਸਾਰਾ ਕੁਛ। ਲਓ ਜੀ, ਅੱਜ ਇੰਨਾ ਹੀ ਅਤੇ ਧੰਨਵਾਦ। ਤੁਸੀਂ ਅੱਜ ਤੁਹਾਨੂੰ ਪਹਿਲਾਂ ਇਹ ਸਟੋਰੀ ਦਿਖਾਉਣੇ ਆ, ਫਿਰ ਗੱਲਾਂ ਬਾਤਾਂ ਦਾ ਸਿਲਸਿਲਾ ਜਿਹੜਾ ਹੋਊਗਾ ਉਹ ਵੀ ਤੋਰਾਂਗੇ। ਅਤੇ ਆਹ ਲਓ ਜੀ, ਇਹ ਹੈਗੀ ਵੈਨ, ਮੋਬਾਇਲ ਵੈਨ। ਹਾਏ ਹਾਏ, ਪੈ ਗਿਆ ਹੋਏ ਪੜਾਕਾ ਪੈ ਗਿਆ ਲੱਤ ਦਾ, ਕੋਈ ਗੱਲ ਨਹੀਂ, ਇਹ ਤਾਂ ਚੱਲਦਾ ਰਹਿੰਦਾ। ਲਓ ਵੀ ਟੂਲ ਬਾਕਸ। ਲਓ ਵੀ ਦੋਸਤੋ, ਕੈਨੇਡਾ ਚ ਆਏ ਸੀ ਤਾਂ ਤੁਹਾਨੂੰ ਵੱਧ ਤੋਂ ਵੱਧ ਜਿੰਨਾ ਹੋ ਸਕਦਾ ਬਈ ਮਸਾਲਾ ਮੈਂ ਦੇ ਕੇ ਜਾ ਰਿਹਾ ਹਰ ਰੋਜ਼। ਅਤੇ ਹੁਣ ਤੁਹਾਡੀ ਜ਼ਿੰਮੇਵਾਰੀ ਬਣਦੀ ਆ ਬਈ ਇਹਨੂੰ ਗਾਂਹ ਦੀ ਗਾਂਹ ਜੇ ਤੁਸੀਂ ਵੇਖਦੇ ਹੋ ਤਾਂ ਅੱਗੇ ਦੀ ਅੱਗੇ ਭੇਜ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਕੋਈ ਵੀ ਮੇਰੀ ਚੀਜ਼ ਹੁੰਦੀ ਹੈ, ਮੇਰਾ ਜਿਹੜਾ ਪੇਜ ਆ ਫੇਸਬੁੱਕ ਦਾ ਗੁਰਨੈਬ ਸਾਜਨ, ਉਹਨੂੰ ਫੋਲੋ ਕਰ ਲਿਆ ਕਰੋ, ਕਿਉਂਕਿ ਉਹ ਦੂਜਾ ਤਾਂ ਰਿਹਾ ਨਹੀਂ, ਪੇਜ ਬਣ ਗਿਆ ਹੁਣ। ਰਿਕੁਐਸਟਾਂ ਦੀ, ਫਰੈਂਡ ਰਿਕੁਐਸਟਾਂ ਦੀ ਨਹੀਂ ਲੋੜ, ਹੁਣ ਫੋਲੋ ਕਰਨ ਦੀ ਲੋੜ ਆ, ਉਹ ਤੁਸੀਂ ਫੋਲੋ ਕਰਨਾ। ਵੀਡੀਓ ਮੈਂ ਦਿਖਾਊਂਗਾ, ਮੇਰੇ ਕੋਲੇ ਬਹੁਤ ਆ ਇੱਕ ਮਹੀਨੇ ਦਾ, ਜਦੋਂ ਮੈਂ ਉੱਥੇ ਚਲਾ ਗਿਆ ਫਿਰ ਵੀ ਸਮਾਨ ਮੇਰੇ ਕੋਲੇ ਇੱਥੋਂ ਦਾ ਹੀ ਪਿਆ ਹੋਇਆ ਗੁਰੂ ਨੂੰ ਐਂ ਲੱਗਿਆ ਕਰੂ ਅਜੇ ਵੀ ਉੱਥੇ ਬੈਠਾ ਸਾਜਨ। ਠੀਕ ਆ ਜੀ, ਸੋ ਬਹੁਤ ਧੰਨਵਾਦ। ਜਿਹੜਾ ਮੇਰਾ Sajanpunjabi Tv ਅਤੇ ਇੱਧਰ ਹੈਗਾ ਜੀ ਗੁਰਨੈਬ ਦਿਉਣ, ਇਹ ਮੇਰੇ YouTube ਦੇ ਚੈਨਲ ਆ ਜੀ। ਅਤੇ ਬਾਕੀ ਜਿਹੜਾ ਫੇਸਬੁੱਕ 'ਤੇ ਆ ਅਤੇ ਕੁਛ ਇੱਥੇ ਤਾਂ ਵੈਸੇ ਟਿਕਟੋਕ ਵੀ ਚੱਲਦਾ, ਉਹਦੇ 'ਤੇ ਵੀ ਮੈਂ ਪਾ ਦਿੰਦਾ। ਆਪਣੇ ਇੰਸਟਾਗ੍ਰਾਮ 'ਤੇ, ਮੈਸੇਂਜਰ ਮਸੁੰਜਰ ਉਹ ਮੈਨੂੰ ਅਜੇ ਘੱਟ ਪਤਾ। ਅਤੇ ਇਹ ਜਿਹੜਾ ਹੁਣ ਤੁਹਾਨੂੰ ਸਮਾਨ ਪਾਉਣਾ, ਲਓ ਤੋਂ ਹੋਰ ਕਰਾ ਦਿੰਦੇ ਆ। ਇਹ ਆਪਣੇ ਹਣੀ ਬਾਈ ਬੱਲੂਆਣੇ ਤੋਂ ਆ। ਅਤੇ ਆਹ ਹੁਣ ਜਿਹੜਾ ਇਹਦੇ 'ਚ ਮੰਨ ਲਓ ਜੇ ਕੋਈ ਸਪੇਅਰ ਪਾਰਟ ਦੀ ਲੋੜ ਪੈ ਜੇ ਸਮਾਨ ਦੀ, ਉਹ ਵੀ ਤੁਹਾਡੇ ਕੋਲੇ ਹੁੰਦਾ?
ਹਾਂਜੀ,
ਉਹ ਵੀ ਹੁੰਦਾ। ਅਤੇ ਆਹ ਸਾਰਾ ਸਿਸਟਮ ਜਿਹੜਾ ਜਿਵੇਂ ਆਹ ਬਿਲਡਿੰਗਾਂ ਦੂਜਾ ਕੋਈ ਵੈਲਡਿੰਗ ਹੁੰਦਾ, ਗੈਸ ਬਣਾ, ਆਹ ਸਿਸਟਮ ਆ ਇਹ।
ਨਹੀਂ, ਆਹ ਹੈਗਾ, ਇਹ ਹਵਾ ਵਾਲਾ ਕੰਪਰੈਸਰ ਹੈ ਜੀ।
ਇਹ ਕੀ ਆ? ਇਹ ਹਵਾ ਵਾਲਾ ਕੰਪਰੈਸਰ ਆ।
ਇਹਦੇ ਨਾਲ ਫਿਰ ਜਿਹੜੀਆਂ ਨਟ ਖੋਲ੍ਹਣ ਵਾਲੀਆਂ ਗੰਨਾਂ ਉਹ ਚੱਲਦੀਆਂ, ਹੱਥ ਨਾਲ ਨਹੀਂ ਨਾ ਖੋਲ੍ਹਣੇ ਪੈਂਦੇ ਨਟ, ਗੰਨ ਪਾਓ ਤੇ ਨਟ ਖੋਲੋ।
ਹਾਂ, ਅੱਛਾ ਅੱਛਾ, ਇਹ ਗੰਨ ਨਾਲ ਹੁੰਦਾ, ਇਹ ਉਹ ਆ ਸਿਸਟਮ ਪ੍ਰੈਸ।
ਹਾਂ ਹਾਂਜੀ, ਉਹ ਉਹ ਦੇਖੋ, ਉਹ ਪਈ ਤੁਹਾਨੂੰ ਦਿਖਾਵਾਂ।
ਆਹ ਦੇਖਿਓ, ਦੱਸਿਓ, ਦਿਖਾਇਓ ਮਾੜਾ ਜਿਹਾ ਇਹਦੀਆਂ ਚੀਜ਼ਾਂ ਨਾ।
ਜਿਵੇਂ ਹੁਣ ਆਪਣੇ ਟਾਇਰ ਖੋਲ੍ਹਣੇ ਆ, ਟਾਇਰਾਂ ਵਾਲੀ ਆਹ ਗੰਨ ਹੈ।
ਅੱਛਾ, ਟਾਇਰਾਂ ਵਾਲੀ ਗੰਨ ਆ ਇਹ।
ਹਾਂ, ਵੱਡੇ ਨਟ ਨਹੀਂ ਆਪਣੇ ਟਾਇਰ,
ਹਾਂ ਹਾਂ, ਵੀ ਉਹ ਨਹੀਂ ਕਰਨ ਦੀ ਲੋੜ, ਉਹ ਚਾਬੇ ਪਾਨੀਆਂ ਨਾਲ ਜਿਵੇਂ ਹਨਾ ਪਾਨੇ ਚਾਬੀਆਂ, ਉਹ ਨਹੀਂ। ਇਹ ਇਹਦਾ ਕਿਹਦੇ ਨਾਲ ਕਨੈਕਸ਼ਨ ਹੁੰਦਾ ਫਿਰ?
ਇਹਦੇ ਨਾਲ ਦੋ ਮਿੰਟਾਂ 'ਚ ਖੋਲ੍ਹਿਆ ਜਾਂਦੇ ਨਟ। ਉਹ ਪਾਈਪ ਨਾਲ, ਉਹ ਹਵਾ ਨਾਲ, ਹਵਾ ਨਾਲ ਚੱਲਦੀ ਹੈ, ਉਹ ਹਵਾ ਬਣਾਉਂਦਾ।
ਅੱਛਾ, ਉਹਦੇ ਨਾਲ। ਅੱਛਾ, ਹਵਾ ਨਾਲ। ਤੇ ਇਹ ਜਿਹੜਾ ਇਹਦਾ ਸਿਸਟਮ ਹੁੰਦਾ ਜਿਵੇਂ ਜਨਰੇਟਰ ਵਾਂਗੂ, ਮੰਨ ਲਓ ਜੇ ਤੇਲ ਤੂਲ ਪੈਂਦਾ ਉਹਨਾਂ ਟੈਂਕੀ 'ਚ ਤਾਂ ਉਹੀ ਹੈ ਨਾ ਇੰਜਣ।
ਉਹ ਸੀ ਜੀ ਇੰਜਨ ਉਹਦੇ ਨਾਲ ਛੋਟਾ ਜਿਹਾ।
ਆਹ ਦੇਖੋ, ਆਹ ਛੋਟਾ ਜਿਹਾ ਇੰਜਨ ਆ ਇਹਦੇ ਨਾਲ। ਆਹ ਇੰਜਨ ਆ, ਆਹ ਹਵਾ ਬਣਾਉਣ ਵਾਲਾ ਜੁਗਾੜ, ਆਹ ਟੈਂਕੀ ਆ ਉਹਦੀ।
ਐਸੇ ਹਵਾ, ਇਹ ਟੈਂਕੀ ਆ ਗਈ।
ਆਹ ਜਿਹੜਾ ਹੈਗਾ ਆਹ ਆਕਸੀਜਨ ਦਾ ਸਿਲੰਡਰ ਆ, ਆਹ ਦੂਜੀ ਗੈਸ ਹੈ, ਐਸੀਟਿਲੀਨ ਕਹਿ ਦਿੰਦੇ ਇਹਨੂੰ।
ਹਾਂ, ਐਚ ਕਲੀਨ
ਤੇ ਇਹ ਕੱਟ ਵੱਢ ਦੇ ਕੰਮ ਆਉਂਦੇ, ਜਿਵੇਂ ਕੋਈ ਲੋਹਾ ਕੱਟਣਾ ਤੁਸੀਂ।
ਕਟਰ ਕੁਟਰ, ਇਹ ਆਹ ਜਿਹੜਾ ਸਿਸਟਮ ਕੱਟਣ ਕੱਟਣ ਵਾਲਾ।
ਹਾਂਜੀ ਹਾਂਜੀ।
ਅੱਛਾ, ਮੰਨ ਲਓ ਜਿਹੜਾ ਇਹ ਲੋਕ ਆ ਜਿਹੜੇ ਗਰਾਜ ਬਣੇ ਆ, ਜਿਵੇਂ ਖੇਤਾਂ 'ਚ ਕੋਈ ਮਸ਼ੀਨਰੀ ਖਰਾਬ ਹੋ ਗਈ, ਇਹ ਜਿਵੇਂ ਬਾਹਰ ਨਹੀਂ ਲਿਜਾਂਦੇ, ਸ਼ਹਿਰ ਵਗੈਰਾ 'ਚ ਨਹੀਂ ਜਾਂਦੇ ਕਿ ਲਿਜਾਂਦੇ ਉੱਥੇ ਵੀ?
ਨਹੀਂ, ਫਿਰ ਟੋਹ ਕਰਾ ਕੇ ਲੈ ਕੇ ਜਾਣਾ, ਟੋਹ ਨਾਲ ਫਿਰ ਖਰਚਾ ਵੱਧ।
ਤੇ ਉਹਦਾ ਖਰਚਾ ਪੈਂਦਾ, ਤੇ ਫਿਰ ਇਹ ਮਕੈਨਿਕ ਨੂੰ ਉੱਥੇ ਬੁਲਾ ਲੈਂਦੇ ਆ।
ਹਾਂ
ਹੁਣ ਤੁਹਾਡੇ ਕੋਲੇ ਉਹ ਆਹ ਮੋਬਾਇਲ ਵੈਨ ਕਹਿੰਦੇ ਇਹਨੂੰ, ਇਹਦੇ 'ਚ ਸਾਰਾ ਕੋਲੇ ਸਮਾਨ ਤੁਹਾਡੇ ਕੋਲੇ ਆਪਦਾ।
ਹਾਂਜੀ। ਸਾਰਾ ਮੇਨ ਜਿਹੜਾ ਬੇਸਿਕਲੀ ਚੱਲਦਾ ਲੋਡ ਦੀ ਜ਼ਿਆਦਾ ਤੋਂ ਜ਼ਿਆਦਾ, ਜਿਵੇਂ ਹੁਣ ਪਾਈਪਾਂ ਪਾੜ ਜਾਂਦੀਆਂ, ਪਾਈਪਾਂ ਪਈਆਂ ਆਪਣੇ ਕੋਲੇ।
ਹਾਂ ਹਾਂ
ਫਿਰ ਜਿਵੇਂ ਹੁਣ ਕੋਈ ਕਸਟਮਰ ਕਾਲ ਕਰਦਾ ਵੀ ਆਹ ਚੀਜ਼, ਜਿਵੇਂ ਹੁਣ ਆਹ ਬੱਸ ਹੈ, ਇਹਦੀ ਡੋਰ ਨਹੀਂ ਖੁੱਲਦਾ ਸੀਗਾ ਜਿਹੜਾ ਪੈਸੇਂਜਰ ਸਾਈਡ ਦਾ, ਉਹਦੀ ਮੋਟਰ ਆਰਡਰ ਕੀਤੀ ਸੀਗੀ, ਮੋਟਰ ਆ ਗਈ ਆਪਣੇ ਕੋਲ।
ਹਾਂ ਹਾਂ ਹਾਂ। ਅੱਛਾ
ਆਹ ਦੇਖੋ, ਆਹ ਮੋਟਰ ਆ ਗਈ, ਇਹ ਅਮਰੀਕਾ ਤੋਂ ਆਈ ਹੈ।
ਅੱਛਾ, ਇਹ ਤੁਸੀਂ ਪਹਿਲਾਂ ਆਰਡਰ ਦਿੱਤਾ ਵੀ ਪਹਿਲਾਂ ਦੇਖ ਕੇ ਗਏ ਸੀ ਵੀ ਆਹ ਚੀਜ਼ ਦੀ ਲੋੜ ਹੈ?
ਹਾਂ ਹਾਂ, ਪਹਿਲਾਂ ਲਾਸਟ ਈਅਰ ਮੈਂ ਦੇਖ ਕੇ ਗਿਆ ਸੀ ਇਹਨੂੰ।
ਹਾਂ, ਅੱਛਾ, ਅਮਰੀਕਾ ਤੋਂ ਆਈ ਹੈ।
ਹੁਣ ਇਹਨਾਂ ਨੇ ਚਲਾਉਣੀ ਹੈ। ਅਮਰੀਕਾ ਤੋਂ ਮੋਟਰ ਪਿਛਲੇ ਸਾਲ ਹੀ ਆ ਗਈ ਸੀ ਇਹ, ਫਿਰ ਇਹਨਾਂ ਨੇ ਬੈਨਾਂ ਖੜਾਤੀਆਂ ਸੀ ਕਿਉਂਕਿ ਬੇਰੀ ਦਾ ਕੰਮ ਬੰਦ ਹੋ ਗਿਆ ਸੀ।
ਹਾਂ, ਕੰਮ ਘੱਟ ਸੀ, ਹੁਣ ਚੱਲ ਪਿਆ ਮੇਰੀ ਦਾ ਕੰਮ,
ਹੁਣ ਜਦੋਂ ਚੱਲੂਗਾ ਉਦੋਂ ਪਹਿਲਾਂ ਪਹਿਲਾਂ ਇਹਨਾਂ ਨੇ ਬੈਨਾਂ ਤਿਆਰ ਕਰ ਲੈਣੀਆਂ।
ਰਿਪੇਅਰ ਕਰਕੇ ਦੇਣੀ ਹੈ।
ਹਾਂਜੀ,
ਹੁਣ ਤੁਸੀਂ ਇਹ ਪਾਉਣੀ ਹੈ?
ਇਹ ਪਾਉਣੀ ਆ ਬਸ ਆਪਾਂ,
ਠੀਕ ਹੈ, ਅੱਜ ਤੁਹਾਨੂੰ ਸਪੈਸ਼ਲ ਇਹਦੇ ਬਾਰੇ ਆਏ ਆ ਇਹ।
ਇਹ ਪਾਉਣੀ ਆ। ਜਿਹੜੀ ਦੂਜੀ ਬੱਸ ਸੀਗੀ ਉਹ ਕਹਿੰਦੇ ਧੂੰਆਂ ਮਾਰਦੀ ਆ, ਫਿਰ ਧੂੰਆਂ ਹੁਣ ਰੋਡ ਤੇ ਕੰਪਲੀਟ ਹੋ ਜਾਂਦੀ ਹੈ, ਉਹ ਦੇਖਣਾ ਸੀਗਾ।
ਹਾਂ ਹਾਂ।
ਹੁਣ ਉਹਦਾ ਪੰਪ ਪੰਪ ਦੇਖਾਂਗੇ, ਫਿਰ ਉਹ ਪੰਪ ਪਾਵਾਂਗੇ ਉਹਦਾ।
ਤੇ ਹਣੀ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆ ਕੇ ਨੂੰ? ਇੱਕ ਦੋਸਤੋ ਮੈਂ ਦੱਸਣਾ ਚਾਹਣਾ ਵੀ ਜਿਹੜਾ ਹਣੀ ਦਾ ਪੂਰਾ ਨਾਂ ਸਨਪ੍ਰੀਤ ਹਣੀ ਆ ਤੇ ਪਿੰਡ ਬੱਲੂਆਣਾ, ਬਠਿੰਡੇ ਤੋਂ ਜਦੋਂ ਮਲੋਟ ਜਾਂਦੇ ਆ ਗਿੱਦੜਬਾਹਾ ਨੂੰ, ਵੈਸੇ ਬੱਲੂਆਣੇ ਦੋ ਆ, ਇੱਕ ਪਰੇ ਅਬੋਹਰ ਕੋਲੇ ਆ, ਪਰ ਇਹ ਬਠਿੰਡੇ ਵਾਲਾ ਬੱਲੂਆਣੇ ਵਾਲਾ। ਤੇ ਇੱਥੇ ਕਿੰਨੇ ਟਾਈਮ ਹੋ ਗਿਆ ਤੁਹਾਨੂੰ ਆਇਆ ਨੂੰ?
ਮੈਂ ਦਸ ਚ ਆਇਆ ਸੀ।
ਦਸ ਚ ਆਇਆ ਸੀ। ਕੋਈ ਆਈਲੈਟਸ ਕਰਕੇ ਆਏ ਸੀਗੇ ਕਿਵੇਂ?
ਨਾ, ਮੇਰਾ ਤਾਂ ਮੈਰਿਜ ਬੇਸ ਤੇ ਆਇਆ ਸੀ,
ਮੈਰਿਜ ਬੇਸ ਤੇ ਆ ਕੇ ਫਿਰ ਇਹ ਜਿਹੜਾ ਕੰਮ ਸੀ ਉੱਥੇ ਜਾਣਦੇ ਸੀ ਕਿ ਇੱਥੇ ਸਿੱਖਿਆ?
ਇੱਥੇ ਆ ਕੇ ਸਿੱਖੇ ਸੀ।
ਕਿਵੇਂ ਹੁੰਦਾ ਤੁਸੀਂ ਇਹਨਾਂ ਪੜ੍ਹਾਈ ਹੁੰਦੀ ਇਹਦੀ ਤਾਂ ਵੀ?
ਮੈਂ ਦੋ ਹਜ਼ਾਰ ਬਾਰਾਂ ਚ ਇਹਦਾ ਕੋਰਸ ਸ਼ੁਰੂ ਕੀਤਾ ਸੀ।
ਦੋ ਹਜ਼ਾਰ ਬਾਰਾਂ ਚ।
ਮੇਰੀ ਜਿਹੜਾ ਪੂਰਾ ਕੰਪਲੀਟ ਹੋ ਕੇ ਮੈਨੂੰ ਜਿਹੜਾ ਲਾਇਸੈਂਸ ਇਹਦਾ ਮਿਲਿਆ ਸੀਗਾ ਦੋ ਹਜ਼ਾਰ ਅਠਾਰਾਂ ਚ ਜਾ ਕੇ ਮਿਲਿਆ ਸੀ।
ਹੂੰ, ਦੋ ਸਾਲਾਂ ਚ?
ਦੋ ਹਜ਼ਾਰ ਅਠਾਰਾਂ ਚ, ਬਾਰਾਂ ਤੋਂ ਲੈ ਕੇ ਅਠਾਰਾਂ ਤੱਕ।
ਅੱਛਾ, ਛੇ ਸਾਲ ਹੋ ਗਏ। ਛੇ ਸਾਲ ਦੀ ਪੜ੍ਹਾਈ ਕਰਨੀ ਪਈ ਤੁਹਾਨੂੰ ਇਹਦੀ।
ਨਹੀਂ, ਪੜ੍ਹਾਈ ਥੋੜ੍ਹੀ ਸੀ, ਪਰ ਜਿਹੜਾ ਪ੍ਰੈਕਟੀਕਲ ਵਰਕ ਆ, ਛੇ ਹਜ਼ਾਰ ਘੰਟਾ ਪ੍ਰੈਕਟੀਕਲ ਵਰਕ ਦਾ ਚਾਹੀਦਾ।
ਹਾਂ, ਫਿਰ ਨਾਲ ਪ੍ਰੈਕਟੀਕਲੀ ਵੀ ਕਰੇ। ਠੀਕ ਹੈ। ਇਹਦੀ ਇਹਦੀ ਕੋਈ ਲਾਇਸੈਂਸ ਵਗੈਰਾ ਲੈਣਾ ਪੈਂਦਾ ਇਹਦਾ ਇਹ ਤੋਂ ਬਾਅਦ ਜਦੋਂ ਕੋਈ ਉਹ ਕਰਦੇ ਆ?
ਨਹੀਂ, ਮੇਰੇ ਕੋਲ ਹੁਣ ਲਾਇਸੈਂਸ ਹੈਗਾ ਇਹਦਾ।
ਇਹਦਾ ਹੈਗਾ, ਇਹਦੀ ਇਜਾਜ਼ਤ ਆ ਤੁਹਾਨੂੰ ਸਾਰੀ, ਜਿਹੜੀਆਂ ਤੁਸੀਂ ਸ਼ਰਤਾਂ ਸਾਰੀਆਂ ਪੂਰੀਆਂ ਕਰਦੇ ਆ ਜਾਣੀ।
ਹਾਂਜੀ ਹਾਂਜੀ। ਹੁਣ ਜਿਵੇਂ ਮੈਂ ਚਾਹਾਂ, ਜੇ ਕੱਲ੍ਹ ਨੂੰ ਮੈਂ ਸ਼ੌਪ ਕਰ ਲਾਂ, ਤਾਂ ਮੈਂ ਐਜ਼ ਅ ਇੰਸਪੈਕਟਰ ਟਰੱਕਾਂ ਦੀ ਇੰਸਪੈਕਸ਼ਨ ਕਰ ਸਕਦਾ, ਟਰੱਕਾਂ ਦੀ, ਬੱਸਾਂ ਦੀ, ਜਿਹੜੇ ਵੀ ਆਪਣੇ ਕਮਰਸ਼ੀਅਲ ਯੂਨਿਟ ਕਹਿ ਸਕਦੇ ਆਪਾਂ, ਜਿਹੜੇ ਮਤਲਬ ਟਰੱਕ ਹੋ ਗਏ, ਛੋਟੇ ਟਰੱਕ ਹੋ ਗਏ।
ਹਾਂ, ਹੂੰ ਠੀਕ ਹੈ। ਤੇ ਇਹ ਹੁਣ ਫਿਰ ਕਿੰਨੇ ਸਾਲ ਉਹਨੇ ਤੁਹਾਨੂੰ ਹੋ ਗਏ ਤੇ ਇੱਥੇ ਹੁਣ ਆਪਦਾ ਸੈੱਟ ਹੋ ਗਏ, ਪੂਰੇ ਘਰ-ਬਾਰ ਬਣਾ ਲਿਆ ਆਪਦਾ ਇੱਥੇ?
ਹਾਂਜੀ,
ਇਸ ਗੱਲੋਂ ਪੂਰੇ ਬੱਚਿਆਂ ਬੰਨੀਓ, ਬੱਚੇ ਪਰਿਵਾਰ 'ਚ ਕਿੰਨੇ ਮੈਂਬਰ?
ਬਸ ਬੱਚੇ ਪਰਿਵਾਰ ਵਧੀਆ ਜੀ। ਮ- ਮੰਮੀ ਡੈਡੀ ਇੱਥੇ ਮੇਰੇ, ਉਹ ਆ ਗਏ ਸੀਗੇ ਪਹਿਲਾਂ ਬਾਰਾਂ ਚ ਆਏ ਸੀ ਮੇਰੇ ਕੋਲੇ, ਉਦੋਂ ਸੁਪਰ ਵੀਜ਼ਾ ਸੀਗਾ ਬਾਰਾਂ ਤੋਂ ਚੌਦਾਂ ਤੱਕ, ਫਿਰ ਉਹ ਉੱਨੀ ਚ ਪੱਕੇ ਆ ਗਏ ਸੀਗੇ।
ਹਾਂ, ਅੱਛਾ, ਹੁਣ ਉਹ ਪੱਕੇ ਆ।
ਹਾਂਜੀ, ਪੱਕੇ।
ਤੇ ਬੱਚੇ
ਬੱਚੇ ਤਾਂ ਫਿਰ ਇੱਧਰ ਬੋਰਨ ਹੀ ਇੱਧਰ ਹੋਏ ਆ।
ਇੱਥੋਂ ਦੇ ਦੋ ਬੱਚੇ ਆ।
ਹਾਂਜੀ
ਅੱਛਾ ਹਣੀ, ਜਿਵੇਂ ਬੱਚੇ ਪੜ੍ਹ ਪੜ੍ਹਾਈ ਵਾਲੇ ਪੱਖੋਂ ਕਿਵੇਂ ਆ ਵੀ ਆਪਣੇ ਤਾਂ ਇੱਥੇ ਤੋਂ ਕਲਚਰ ਹੀ ਹੋਰ ਆ, ਉੱਥੇ ਤੋਂ ਵੱਖਰਾ, ਜੇ ਬੱਚੇ ਜੜ੍ਹਾਂ ਨਾਲ ਜੁੜੇ ਆ ਵੀ ਉੱਥੇ ਪੰਜਾਬ ਵੀ ਲਿਜਾਂਦੇ ਰਹੇ ਆ ਬੱਚਿਆਂ ਨੂੰ ਤੁਸੀਂ ਮੰਨ ਲਓ ਪੰਜਾਬੀ
ਹਾਂਜੀ, ਤਕਰੀਬਨ ਸਾਡਾ ਦੋ ਸਾਲ ਸਾਲ ਬਾਅਦ ਗੇੜਾ ਲੱਗ ਜਾਂਦਾ ਜੀ। ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਹਾਂ
ਲਾਉਣੀ ਆ ਵੀ ਆਹੋ ਠੀਕ ਆ ਵੀ ਉਹ ਬੱਚੇ ਸਾਡੇ ਆ।
ਵੱਧ ਤੋਂ ਵੱਧ ਸੋਚੀਦਾ ਵੀ ਘਰੇ ਵੀ ਜੇ ਬੱਚੇ, ਹੁਣ ਤੁਹਾਨੂੰ ਪਤਾ ਵੀ ਇੱਥੋਂ ਤੁਸੀਂ ਵੀ ਆਏ ਹੋ, ਦੇਖਿਆ, ਬਾਕੀ ਬੱਚੇ ਇੰਗਲਿਸ਼ ਚ ਆਪਸ ਚ ਤਾਂ ਇੰਗਲਿਸ਼ ਚ ਕੋਸ਼ਿਸ਼ ਕਰੀ ਦੇ ਉਹਨਾਂ ਨੂੰ ਪੰਜਾਬੀ, ਹੁਣ ਪੰਜਾਬੀ ਪੜ੍ਹੋ।
ਹਾਂ, ਇਹੀ ਦੇਖਦਾ ਨਾ ਮੈਂ। ਨਹੀਂ, ਮੈਂ ਦੇਖਿਆ ਵੀ ਜਿਹੜੇ ਤੁਹਾਡੇ ਪਾਪਾ ਜੀ ਉਹਨਾਂ ਨੂੰ ਬਹਿ ਕੇ ਇੱਕ ਦਾਦਾ ਬੱਚਿਆਂ ਨੂੰ ਊੜਾ ਆੜਾ ਤੋਂ ਲੈ ਕੇ ਸਾਰੇ ਸਿਖਾਉਂਦੇ ਆ ਹਨਾ।
ਹਾਂ ਹੁਣ ਹਾਂਜੀ, ਹੁਣ ਪੰਜਾਬੀ ਪੜ੍ਹਨ ਲਾਏ ਹੋਏ ਆ ਸਕੂਲ ਚ।
ਟੀਚਰ ਵੀ ਤੁਸੀਂ ਕੋਈ ਉਹ ਕਰਦੇ ਆ, ਆਨਲਾਈਨ ਕਲਾਸਾਂ ਲਾਉਂਦੇ ਆ ਪੰਜਾਬੀ ਦੀਆਂ?
ਨਾ, ਗੁਰਦੁਆਰਾ ਸਾਹਿਬ ਜਾਂਦੇ ਜੀ, ਪੰਜਾਬੀ ਦੀ ਕਲਾਸ ਲਾਉਂਦੇ ਆ ਹੁਣ।
ਅੱਛਾ, ਗੁਰਦੁਆਰਾ ਸਾਹਿਬ ਜਾਂਦੇ ਆ ਜਿਵੇਂ, ਫਿਰ ਤਾਂ ਗੁਰਬਾਣੀ ਨਾਲ ਵੀ ਬੱਚੇ ਜੁੜੇ ਹੋਣੇ ਆਪਣੇ ਤਾਂ ਜਿਹੜੇ ਪੰਜਾਬੀ।
ਹਾਂਜੀ, ਪਾਠ ਦੇਖੋ, ਨਿਤਨੇਮ ਦਾ ਪਾ- ਜਿਹੜਾ ਆਪਣਾ ਹੁੰਦਾ ਪਾਠ, ਉਹ ਡੇਲੀ ਕਰਦੇ ਆ ਸਵੇਰੇ ਪੰਜ ਪੰਜ ਵਾਰੀ।
ਹਾਂ, ਕਿਆ ਬਾਤ ਹੈ। ਅੱਛਾ, ਤੇ ਫਿਰ ਇਹਦਾ ਮਤਲਬ ਇਹ ਆਪਣੇ ਜੜ੍ਹਾਂ ਨਾਲ ਵੀ ਜੁੜੇ ਆ ਤੇ ਇੱਥੋਂ ਦੇ ਕਲਚਰ ਨਾਲ ਵੀ ਜੁੜੇ ਆ ਹਨਾ।
ਹਾਂ,
ਇੱਥੋਂ ਦੀ ਪੜ੍ਹਾਈ, ਇੱਥੋਂ ਦੀ ਪੜ੍ਹਾਈ ਦਾ ਕਿੰਨਾ ਕੁ ਫਰਕ ਹੋਊਗਾ? ਜਿਵੇਂ ਬੱਚੇ ਨੂੰ ਤੁਸੀਂ ਇੱਕ ਪ੍ਰਾਇਮਰੀ ਕਲਾਸ ਲਾ ਦਿੰਦੇ ਆ, ਪ੍ਰਾਇਮਰੀ ਆਪਣੇ ਤਾਂ ਬੱਚੇ ਜਿਵੇਂ ਨਰਸਰੀ ਹੋ ਗਿਆ, ਪਹਿਲਾਂ ਐਲ ਕੇ ਜੀ ਹੋ ਗਿਆ, ਇੱਥੋਂ ਕਿਵੇਂ ਹੁੰਦੀ ਹੈ ਸ਼ੁਰੂਆਤ?
ਇੱਥੇ ਹੁੰਦੀ ਹੈ ਜੀ ਪਹਿਲਾਂ ਕਿੰਡਰਗਾਰਟਨ, ਜਿੱਥੇ ਤੁਸੀਂ ਬੱਚੇ ਨੂੰ ਲੈ ਕੇ ਜਾਂਦੇ ਹੋ, ਖੇਡਦਾ ਬੱਚਾ ਉੱਥੇ, ਉਹਨਾਂ ਨੂੰ ਅਲੱਗ-ਅਲੱਗ ਬੱਚੇ ਨੂੰ ਮਤਲਬ ਦੱਸਿਆ ਜਾਂਦਾ ਵੀ ਤੁਸੀਂ ਸਕੂਲ ਆਓ, ਬੱਚੇ ਦੀ ਫਿਰ ਰੁਚੀ ਆਪ ਹੀ ਬਣਦੀ ਜਦੋਂ, ਕਿਉਂਕਿ ਖੇਡਣ ਨੂੰ ਮਿਲਦਾ ਬੱਚੇ ਨੂੰ ਉੱਥੇ।
ਹਾਂ ਹਾਂ
ਫਿਰ ਉਹ ਤੋਂ ਬਾਅਦ ਆਪਣਾ ਜਾਂਦਾ ਉਹਦੇ ਚ ਪ੍ਰੀ ਸਕੂਲ ਚ, ਤਾਂ ਫਿਰ ਉਹ ਜਦੋਂ ਉੱਥੇ ਜਾਂਦਾ, ਫਿਰ ਉੱਥੇ ਬੱਚਾ ਇੰਨਾ ਸਟ੍ਰੈਸ ਸਟ੍ਰੈਸ ਨਹੀਂ ਦਿੰਦੇ ਬੱਚਿਆਂ ਨੂੰ।
ਹੂੰ ਯਾਨੀ ਉਹ ਜਿਹੜਾ ਬੋਝ ਆਪਾਂ ਕਿਤਾਬਾਂ ਦਾ ਬੋਝ ਪਿੱਠੂ ਲਾਏ ਹੁੰਦੇ ਆਪਣੇ ਤਾਂ ਉੱਧਰ ਦੇਖਦੇ ਇੰਡੀਆ 'ਚੋਂ ਆਪਾਂ ਆਏ ਆ ਪੰਜਾਬ 'ਚ ਹਨਾ, ਬੱਚਿਆਂ ਦੇ ਐਡੇ ਐਡੇ ਬੋਝ ਹੁੰਦੇ ਆ, ਬੋਝ ਢੋਂਦੇ ਵੀ ਬੱਚੇ ਉਹ ਔਖੇ ਹੋ ਜਾਂਦੇ, ਇੱਥੇ ਕਿਵੇਂ ਆ?
ਨਹੀਂ, ਇੱਥੇ ਸਟ੍ਰੈਸ ਨਹੀਂ ਦਿੰਦੇ ਜੀ ਬੱਚੇ।
ਅੱਛਾ ਅੱਛਾ, ਉਹ ਨਹੀਂ।
ਹੂੰ
ਤੇ ਇਹ ਤੋਂ ਬਾਅਦ ਮੰਨ ਲਓ ਇੱਕ ਪ੍ਰਾਇਮਰੀ ਤੁਸੀਂ ਦੱਸਦੇ ਆ ਕਿ ਕਿੱਥੋਂ ਤੱਕ ਹੁੰਦੀ ਹੈ, ਸੱਤਵੀਂ ਤੱਕ ਆ?
ਉਹ ਸੱਤਵੀਂ ਤੱਕ, ਉਹ ਤੋਂ ਬਾਅਦ ਹਾਈ ਸਕੂਲ ਆ ਜਾਂਦਾ ਜੀ।
ਤੇ ਸੱਤਵੀਂ, ਅੱਠਵੀਂ, ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ।
ਹਾਂਜੀ, ਫਿਰ ਯੂਨੀਵਰਸਿਟੀ, ਹਾਂਜੀ, ਕੋਈ ਯੂਨੀਵਰਸਿਟੀ ਹੋ ਗਈ,
ਤੇ ਇਹ ਤੋਂ ਅਗਲਾ ਜਿਵੇਂ ਆਪਾਂ ਕਾਲਜ ਹੁੰਦੇ ਆਪਣੇ ਇੱਥੇ, ਕਾਲਜ ਨੂੰ ਯੂਨੀਵਰਸਿਟੀ ਕਹਿੰਦੇ ਆ।
ਸੇਮ ਹੀ ਹੋ ਜਾਂਦਾ ਕਾਲਜ ਯੂਨੀਵਰਸਿਟੀ ਸੇਮ, ਇੱਕੋ ਕੈਂਪਸ ਹੁੰਦਾ ਨਾ ਉਹ।
ਅੱਛਾ, ਠੀਕ ਹੈ। ਯਾਨੀ ਕਿ ਬੱਚੇ ਇੱਥੇ ਤੁਸੀਂ ਦੱਸਿਆ ਸੀ ਵੀ ਬੱਚੇ ਜਿਹੜੇ ਜਾਂਦੇ ਆ ਸਕੂਲ ਦਾ ਜਾਂਦੇ ਕਲਚਰ ਹੈ ਜਿਵੇਂ ਇੱਥੋਂ, ਇੱਕ ਤਾਂ ਇੱਕ ਖਾਸ ਗੱਲ ਇਹ ਹੈ ਵੀ ਬੱਚੇ ਸਾਫ਼ ਸਫਾਈ ਕਰਨੀ ਸਾਡੇ ਆਲੇ ਦੁਆਲੇ, ਇਹ ਇੱਥੋਂ ਹੀ ਦੇਖਦੇ ਹਨਾ, ਉਹਨਾਂ ਨੂੰ ਬਹੁਤ ਇੱਕ ਇੱਥੇ ਇਹ ਪੜ੍ਹਾਈ ਦੇ ਨਾਲ ਜਿਵੇਂ ਸਾਨੂੰ ਤਾਂ ਅਠਾਰਾਂ ਸੌ ਸਤਵੰਜਾ ਦਾ ਗਦਰ ਕਦੋਂ ਹੋਇਆ ਸੀ ਤੇ ਇੱਥੇ ਮੰਨ ਲਓ ਕੁਲਧਨ ਮੁਲਤਨ ਕੱਢਦੇ ਕੱਢਦੇ ਮੂਲਧਨ ਕੱਢਦੇ ਨਹੀਂ ਹਿਸਾਬ 'ਚ ਆਉਂਦਾ ਬੱਚਾ ਵੀ ਸਾਡੇ ਤਾਂ ਨੰਬਰ ਲੈਣੇ ਆ, ਅੰਕਾਂ ਦੀ ਖੇਡ ਆ ਪੜ੍ਹਾਈ, ਇਹ ਉੱਥੇ ਸਮਝੀ ਜਾਂਦੀ, ਇੱਥੇ ਕਿਵੇਂ ਲੱਗਦੀ ਹੈ?
ਹਾਂ, ਆਪੇ ਕਰ ਇੱਥੇ ਇੱਥੇ ਜ਼ਿਆਦਾ ਜਿਹੜੀ ਮੌਕੇ ਦੀ ਟੈਕਨੋਲੋਜੀ ਚੱਲਦੀ ਆ ਜਾਂ ਫਿਊਚਰ ਦੀ ਟੈਕਨੋਲੋਜੀ ਆ, ਉਹਨਾਂ ਬਾਰੇ ਪੜ੍ਹਾਇਆ ਜਾਂਦਾ ਬੱਚਿਆਂ ਨੂੰ।
ਹਾਂ।
ਕਿ ਫਿਰ ਉਹ ਬੱਚੇ ਦੀ ਰੁਚੀ ਦੇਖਦੇ ਵੀ ਬੱਚਾ ਕਿਹਦੇ ਵੱਲ ਜ਼ਿਆਦਾ ਹੈਗਾ ਫਿਰ, ਕਿਉਂਕਿ ਹੁਣ ਜਿਵੇਂ ਸਹਿਜ ਨੇ ਸੱਤਵੀਂ ਕਰ ਲਈ, ਆ ਕਰ ਲੂਗਾ ਹੁਣ ਜੂਨ ਜੁਲਾਈ ਚ, ਸਪਟੰਬਰ ਚ ਉਹਨੇ ਹਾਈ ਸਕੂਲ ਜਾਣਾ, ਤੇ ਉਹਦੀ ਟੀਚਰ ਨੇ ਉਹਦੀ ਰਿਪੋਰਟ ਪਹਿਲਾਂ ਭੇਜਤੀ
ਹਾਂ, ਹੂੰ, ਅੱਛਾ, ਅਗਲੀ ਹਾਂ
ਦੂਜੇ ਸਕੂਲ 'ਚ ਵੀ ਬੱਚਾ ਇਹ ਇਹ ਕੰਮਾਂ 'ਚ।
ਤੇ ਬਾਕੀ ਕਿਵੇਂ ਆ ਵੀ ਜਿਹੜੀ ਆ ਪੜ੍ਹਾਈ ਦੇ ਨਾਲ ਨਾਲ ਵੀ ਇੱਕ ਬੋਰਨ ਦੇ ਇੱਥੋਂ ਦੇ ਆ ਬੱਚੇ ਤੁਹਾਡੇ, ਤੇ ਉਹਦਾ ਸਹੂਲਤਾਂ ਕੀ ਹੈ?
ਹਾਂਜੀ,
ਸਰਕਾਰਾਂ ਦੀ ਪੜ੍ਹਾਈ ਫ੍ਰੀ ਹੁੰਦੀ ਹੈ ਉਹ ਬੱਚੇ ਨੂੰ, ਉਹ ਕਿਵੇਂ ਹੁੰਦੀ ਹੈ?
ਫ੍ਰੀ ਹੈ।
ਕਿੱਥੋਂ ਤੱਕ?
ਬਾਰ੍ਹਵੀਂ ਤੱਕ।
ਅੱਛਾ, ਬਾਰ੍ਹਵੀਂ ਤੱਕ ਹੁੰਦੀ ਹੈ ਪੜ੍ਹਾਈ ਫ੍ਰੀ। ਤੇ ਆਹ ਹਨੀ ਬੱਲੂਆਣਾ ਦੀ ਮੋਬਾਇਲ ਵੈਨ ਆ ਜੀ।